ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਸਤਵੰਜਾਵੇਂ ਆਗਮਨ ਪੁਰਬ ਦੀਆਂ ਜੋ ਪਿੰਡ ਰੁਲਦੂ ਸਿੰਘ ਵਾਲਾ ਵੱਲੋਂ ਹਰ ਸਾਲ ਜੋ ਅਖੰਡ ਪਾਠ ਕਰਵਾਏ ਜਾਂਦੇ ਹਨ, ਅੱਜ ਉਸ ਦਾ ਦੂਸਰਾ ਦਿਨ ਸੀ, ਜਾਣੀ ਮੱਧ ਅਤੇ ਨਗਰ ਕੀਰਤਨ ਹੋਇਆ। ਆਓ ਸਾਰੇ ਆਪਾਂ ਨਗਰ ਦੀਆਂ ਜੋ ਝਲਕੀਆਂ ਹਨ ਉਹ ਵੇਖੀਏ। ਆਓ ਜੀ।
ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਖਮਾਰੀਆਂ ਨਿਤ ਰਹਿਣ ਚੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ, ਸੰਗਤ ਦੇ ਵਿੱਚ ਹਾਜ਼ਰੀ।
ਇਹ ਤਾਂ ਖਾਂਦਾ ਵੱਧਦਾ ਹੀ ਨਹੀਂ, ਪਤਾ ਕੀ ਕਰਦੇ।
ਪਤਾ ਨਹੀਂ ਆ ਗੋਲੀ ਖਾ ਲਈ ਉਹਨੇ।
ਤੂੰ ਕਹੇ ਗੋਲੀ ਘਟਾ ਦੇ ਕਿਹਾ ਇਹਨਾਂ ਨੂੰ।
ਆਹ ਦੇਖ ਲੈ ਕੀ ਕਹਿੰਦੇ।
ਸਭ ਤੇਰੇ ਭਾਣੇ, ਦਰ ਤੇਰੇ ਤੋਂ ਮੰਗਦੇ ਹੱਲ ਮਾਣ ਨਿਮਾਣੇ, ਦਰ ਤੇਰੇ ਤੋਂ ਮੰਗਦੇ ਹੱਲ ਮਾਣ ਨਿਮਾਣੇ। ਮਨਜ਼ੂਰ ਜੀ ਅਰਦਾਸਾਂ ਬਣੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ। ਤਨ ਦੇ ਕੱਟ ਕੇ ਗਜ ਨੂੰ ਸਦਬਾਤਾ, ਗਜ ਨੂੰ ਸਦਬਾਤਾ, ਬੇੜਾ ਸਾਹੂਕਾਰ ਦਾ ਸੀ ਬੰਨੇ ਲਾਤਾ, ਬੇੜਾ ਸਾਹੂਕਾਰ ਦਾ ਸੀ ਬੰਨੇ ਲਾਤਾ। ਤੋਂ ਬੇਟਾ ਸੁੱਖ ਕੇ ਹੁਣ ਪੰਜੇ ਧਰੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ। ਆਪੇ ਪੁਰਖ ਅਕਾਲ ਦਾ ਤੂੰ ਬਣਿਆ ਦਾਤਾ, ਆਪੇ ਪੂਰਾ ਕਰ ਲਿਆ ਸਿੱਖ ਦਾ ਅਰਦਾਸਾਂ, ਆਪੇ ਪੂਰਾ ਕਰ ਲਿਆ ਸਿੱਖ ਦਾ ਫੇਰੂ ਫੇਰੂ ਹੋ ਗਈਆਂ ਜੋ ਫੌਜਾਂ ਚੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ। ਸੰਗਤ ਦੇ ਵਿੱਚ ਹਾਜ਼ਰੀ ਲੱਗਦੇ ਦੋ ਘੜੀਆਂ।
ਆਓ ਬੱਚਿਆ, ਇਤਿਹਾਸ ਦੇ ਕਾਇਮ ਹੈ ਅੱਜ ਤੱਕ ਨਿਸ਼ਾਨੀ, ਅੱਜ ਤੱਕ ਨਿਸ਼ਾਨੀ। ਪਹਿਰੇ ਖੜ ਗਿਆ ਰਾਤ ਨੂੰ ਪੁੱਤਰਾਂ ਦਾ ਦਾਨੀ, ਪਹਿਰੇ ਖੜ ਗਿਆ ਰਾਤ ਨੂੰ ਪੁੱਤਰਾਂ ਦਾ ਦਾਨੀ।
ਅੱਧ ਵਿਚਾਲੇ ਛੱਡ ਗਿਆ ਦੋ ਲਾਵਾਂ ਪੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ। ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ।
ਪੈਜ ਰੱਖੀ ਪ੍ਰਹਿਲਾਦ ਦੀ ਤੂੰ ਭੇਸ ਵਟਾ ਕੇ, ਹਰਨਾਖਸ ਨੂੰ ਸੀ ਮਾਰਿਆ ਤੈਂ ਸਿਰੇ ਚੜਾ ਕੇ। ਹਰਨਾਖਸ ਨੂੰ ਸੀ ਮਾਰਿਆ ਤੈਂ ਸਿਰੇ ਚੜਾ ਕੇ।
ਸਿੱਧੀਆਂ ਸਿੱਧੀਆਂ ਹੋ ਲਿਕਾਂ ਅਗਨੀ ਵਿੱਚ ਸੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ। ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ।
ਓ ਭਗਤ ਗਿਣੇ ਨੀ ਜਾਮਦੇ ਹਨ ਕਿਹੜੇ ਕਿਹੜੇ, ਚੜੇ ਪਹਾੜੀ ਪਿੰਗਲੇ ਚੜ ਤੇਰੇ ਬੇੜੇ, ਚੜੇ ਪਹਾੜੀ ਪਿੰਗਲੇ ਚੜ ਤੇਰੇ ਬੇੜੇ।
ਗਲ ਦੇ ਵਿੱਚ ਸ਼ਿੰਗਾਰ ਨੇ ਮੋਤੀ ਦੀਆਂ ਲੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ। ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ।
ਓ ਦਸੇ ਗੁਰਾਂ ਨੂੰ ਬੰਦਨਾ ਹੱਥ ਬੰਨ ਕੇ ਕਰੀਏ, ਦੇਵੋ ਖਜ਼ਾਨਾ ਕਾਵ ਦਾ ਸੰਦਾਂ ਵਿੱਚ ਭਰੀਏ। ਦੇਵੋ ਖਜ਼ਾਨਾ ਕਾਵ ਦਾ ਸੰਦਾਂ ਵਿੱਚ ਭਰੀਏ।
ਰਚਦੇ ਵੀਰ ਬਚਿੱਤਰ ਇਤਿਹਾਸਕ ਲੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ। ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ। ਹੋ।
ਰਚਦੇ ਵੀਰ ਬਚਿੱਤਰਾ ਇਤਿਹਾਸਕ ਲੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗ ਜੇ ਦੋ ਘੜੀਆਂ, ਸੱਚੇ ਪਾਤਸ਼ਾਹ।
ਪਿੱਛੇ ਪਿੱਛੇ ਟਰਾਲੀ ਪਿੱਛੇ ਹੈ ਤੇ ਤੁਹਾਡੇ ਕੋਲ।
ਬੰਦਨਾ ਬਾਰੋ ਬਾਰ ਕਰਾਂ, ਮੈਂ ਬੰਦਨਾ ਬਾਰੋ ਬਾਰ ਕਰਾਂ, ਮੈਂ ਬੰਦਨਾ ਬਾਰੋ ਬਾਰ ਕਰਾਂ, ਬੰਦਨਾ ਬਾਰੋ ਬਾਰ। ਬੰਦਨਾ ਬਾਰੋ ਬਾਰ ਕਰਾਂ, ਮੈਂ ਬੰਦਨਾ ਬਾਰੋ ਬਾਰ ਕਰਾਂ।
ਮੁਕੁੰਦ ਦੇ ਵਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ। ਮੁਕੁੰਦ ਦੇ ਵਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ।
ਹੇਮਕੁੰਟ ਦੇ ਵਾਸੀ ਨੂੰ ਮੈਂ ਬੰਦਨਾ ਬਾਰੋ ਬਾਰ ਕਰਾਂ।
ਜੀ ਕੀ ਫਤਿਹ। ਜੀਨੇ ਚਾਰੇ ਦੁਲਾਰੇ, ਜੀਨੇ ਕੌਮ ਤੋਂ ਵਾਰੇ, ਜੀਨੇ ਲੜਨਾ ਸਿਖਾਇਆ, ਜੀਨੇ ਧਰਮ ਬਚਾਇਆ, ਗੋਬਿੰਦ ਗੁਰੂ ਗੋਬਿੰਦ। ਜਿਹੜਾ ਪਿਤਾ ਨੂੰ ਆਖੇ ਸ਼ੀਸ਼ ਦੇ ਦੋ ਜੀ ਜਾ ਕੇ, ਜੀਨੇ ਸਿੱਖੀ ਨੂੰ ਚਾਇਆ, ਜੀਨੇ ਸਭ ਕੁਝ ਗਵਾਇਆ, ਗੋਬਿੰਦ ਗੁਰੂ ਗੋਬਿੰਦ। ਅੰਮ੍ਰਿਤ ਛਕਾ ਕੇ ਜੀਨੇ ਛਕਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ। ਮੇਟ ਕੇ ਜਾਤਾ ਜੀ ਨੇ ਕਰਤਾ ਹੈ ਇੱਕ ਜੀ, ਲੱਖਾਂ ਚੋਂ ਕੱਲਾ ਦਿਸੇ ਜਿਹੜਾ ਹਰ ਸਿੱਖ ਜੀ। ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਡਿਆਂ ਤੇ ਹੱਸਿਆ, ਜਿਹਨੇ ਸਭ ਕੁਝ ਹੰਢਾਇਆ, ਜਿਸ ਸਿਦਕ ਸਿਖਾਇਆ, ਗੋਬਿੰਦ ਗੁਰੂ ਗੋਬਿੰਦ। ਜਿਹਨੇ ਚਾਰੇ ਦੁਲਾਰੇ, ਜਿਹਨੇ ਕੌਮ ਤੋਂ ਵਾਰੇ, ਜਿਹਨੇ ਲੜਨਾ ਸਿਖਾਇਆ, ਜਿਹਨੇ ਧਰਮ ਬਚਾਇਆ, ਗੋਬਿੰਦ ਗੁਰੂ ਗੋਬਿੰਦ। ਬਾਣੀ ਬਾਣੇ ਚੋਂ ਸਜਦੇ ਸਾਹਿਬਾ ਮਾਲ ਜੀ, ਉੱਚਦਾ ਪੀਰ ਜਿਹੜਾ ਖੁਦ ਹੀ ਅਕਾਲ ਜੀ। ਸ਼ਬਦਾਂ ਨਾਲ ਮਾਰੇ ਜੇ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ।
ਜੱਟ ਦੀਆਂ।
ਇੰਦਰ ਦੀਆਂ ਪਰੀਆਂ, ਫੁੱਲ
ਜੱਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ। ਜੱਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ।
ਕਿਉਂ ਕੀਤਾ? ਕੀ ਮੰਗਦਾ ਸੀ ਜੋ ਨਹੀਂ ਦਿੱਤਾ, ਗੰਗੂ ਨੇ ਏਦਾਂ ਕਿਉਂ ਕੀਤਾ? ਕੀ ਸਰਕਸ ਤਾਰਾ ਬੰਨਣਗੇ, ਕੀ ਹੁਕਮ ਨਾ ਮੈਨੂੰ ਮੰਨਣਗੇ? ਕੀ ਸਰਕਸ ਤਾਰਾ ਬੰਨਣਗੇ, ਕੀ ਹੁਕਮ ਨਾ ਮੈਨੂੰ ਮੰਨਣਗੇ? ਕੀ ਖਾਲਸੇ ਦਾ ਭਵਿੱਖ ਹੋਊ, ਕਿੰਨਾ ਚਿਰ ਜੱਗ ਤੇ ਟਿਕ ਹੋਊ? ਕੀ ਖਾਲਸੇ ਦਾ ਭਵਿੱਖ ਹੋਊ, ਕਿੰਨਾ ਚਿਰ ਜੱਗ ਤੇ ਟਿਕ ਹੋਊ?
ਬਹੁਤ ਵਧੀਆ।
ਪਾਣੀ ਸਵਾਉਣਾ ਚਾਹੁੰਦੇ ਹੋਣਗੇ, ਬਾਵੇਂ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ। ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੀ ਸਰ ਨੂੰ, ਜਾਂ ਸੱਚ ਦੱਸਿਓ ਕਿੰਨਾ ਯਾਦ ਕੀਤਾ ਜ਼ੋਰਾਵਰ ਨੂੰ? ਸੱਚ ਦੱਸਿਓ ਕਿੰਨਾ ਯਾਦ ਕੀਤਾ ਜ਼ੋਰਾਵਰ ਨੂੰ? ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੁਭਿਆ ਨੀ ਕੰਡਾ ਜਾਂਦਾ ਤੇਰੇ ਔਲਾਦ ਨੂੰ, ਕਿਹੜੇ ਹਾਲ ਸੁਣੇ ਹੋਣੇ ਵੱਜਦੇ।
ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਕੀਰਤਨ ਸਵੇਰ ਤੋਂ ਸ਼ੁਰੂ ਹੋ ਕੇ ਆਪਣੇ ਹੁਣ ਅੰਤਲੇ ਪੜਾਅ ਵਿੱਚ ਗੁਜ਼ਰ ਰਿਹਾ ਹੈ।
ਜੇ ਕੋਈ ਬੱਚਾ ਕਵਿਤਾ ਗਾਉਣਾ ਚਾਹੁੰਦਾ ਹੈ ਤਾਂ ਅਸੀਂ ਉਹਨੂੰ ਗੁਰੂ ਘਰ ਜੋ ਸਮਾਪਤੀ ਤੇ ਉੱਥੇ ਟਾਈਮ ਦੇਵਾਂਗੇ। ਜੇ ਕੋਈ ਬੱਚਾ ਬੱਚੀ ਹੈ ਤਾਂ ਸਾਡੇ ਨਾਲ ਚੱਲੇਗਾ ਅਤੇ ਗੁਰੂ ਘਰ ਜੋ ਉੱਥੇ ਅੰਤਮ ਜੋ ਆਪਣਾ ਪੜਾਅ ਹੈ, ਉੱਥੇ ਸਮਾਪਤੀ, ਉੱਥੇ ਉਹਨੂੰ ਟਾਈਮ ਦੇਵਾਂਗੇ। ਸੋ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੀ ਸੰਗਤ ਦਾ, ਜੋ ਸਵੇਰ ਤੋਂ ਹੀ ਨਗਰ ਕੀਰਤਨ ਦੇ ਨਾਲ ਨਾਲ ਸੰਗਤ ਕਰ ਰਹੇ ਹਨ, ਸੇਵਾ ਕਰ ਰਹੇ ਹਨ। ਜਿਨ੍ਹਾਂ ਵੀਰਾਂ ਭੈਣਾਂ ਨੇ, ਪਰਿਵਾਰਾਂ ਨੇ ਸਵੇਰ ਤੋਂ ਹੀ ਲੰਗਰ ਚਲਾਏ ਹਨ, ਚਾਹੇ ਉਹ ਲੱਡੂਆਂ ਦਾ ਲੰਗਰ ਹੋਵੇ, ਸਮੋਸਿਆਂ ਦਾ ਹੋਵੇ, ਚਾਹ ਦਾ ਹੋਵੇ, ਬਿਸਕੁਟਾਂ ਦਾ ਹੋਵੇ, ਬਹੁਤ ਹੀ ਵਧੀਆ ਸੇ ਸੇਵਾ ਸੰਗਤਾਂ ਦੀ ਕੀਤੀ ਹੈ। ਅਤੇ ਕੋਟ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣਾ ਕਾਰਜ ਆਪ ਹੀ ਨੇਪਰੇ ਚੜਵਾ ਲਿਆ ਹੈ। ਖਾਸ ਤੌਰ ਤੇ ਸਾਡੇ ਕਵੀਸ਼ਰੀ ਜਥਾ ਭਾਈ ਜਸਵੰਤ ਸਿੰਘ ਜੀ ਬਮਾਲ, ਜੋਗਿੰਦਰ ਸਿੰਘ ਗੌਂਗੜਵਾਲ, ਭਰਪੂਰ ਸਿੰਘ ਮੂਲੋਵਾਲ ਅਤੇ ਸਾਡੇ ਗੁਰੂ ਕੇ ਵਜ਼ੀਰ ਭਾਈ ਗੁਰਪਾਲ ਸਿੰਘ ਜੀ ਸਵੇਰ ਤੋਂ ਲੈ ਕੇ ਸੰਗਤਾਂ ਨੂੰ ਜੋ ਕੀਰਤਨ ਨਾਲ ਜੋੜ ਰਹੇ ਹਨ। ਸੋ ਆਪਾਂ ਇਸ ਪੜਾਅ ਤੇ ਜੋ ਆਪਣੀ ਆਖਰੀ ਪੜਾਅ ਹੈ, ਕਵਿਤਾ ਸੁਣਨੀ ਹੈ, ਉਸ ਤੋਂ ਪਹਿਲਾਂ ਇੱਕ ਮੇਰੀ ਛੋਟੀ ਜਿਹੀ ਬੇਨਤੀ। ਪਰਮਾਤਮਾ ਆਪਾਂ ਨੂੰ ਉਮਰ ਬਖਸ਼ੇ, ਆਪਾਂ ਅਗਲੇ ਸਾਲ ਵੀ ਇਸ ਤਰ੍ਹਾਂ ਇਕੱਠੇ ਹੋਵਾਂਗੇ। ਜਿਨ੍ਹਾਂ ਵੀਰਾਂ ਭੈਣਾਂ ਨੂੰ ਸੱਚਮੁੱਚ ਹੀ ਜੋ ਅੱਜ ਦਾ ਦਿਹਾੜਾ ਹੈ, ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦੇ ਹਨ, ਉਹ ਰੁਮਾਲਾਂ ਤੋਂ ਆਪਣੇ ਪੱਗਾਂ ਤੱਕ ਆ ਜਾਣਗੇ ਅਗਲੇ ਸਾਲ। ਬਾਰਾਂ ਮਹੀਨੇ ਪਏ ਨੇ। ਮੇਰਾ ਕਹਿਣ ਤੋਂ ਭਾਵ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਜੋ ਕੇਸ ਆਪਾਂ ਨਹੀਂ ਰੱਖ ਸਕਦੇ, ਉਹ ਗੁਰੂ ਦੀ ਕਿਰਪਾ ਹੋਵੇ, ਆਪਾਂ ਅਗਲੀ ਵਾਰ ਰੁਮਾਲਾਂ ਨਹੀਂ, ਟੋਪੀਆਂ ਨਹੀਂ, ਆਪਾਂ ਦਸਤਾਰਾਂ ਸਜਾ ਕੇ ਇੱਥੇ ਜੋ ਆਪਣਾ ਪ੍ਰੋਗਰਾਮ ਕਰਨਾ ਹੈ ਅਗਲੇ ਸਾਲ, ਉਹ ਸ਼ਾਮਲ ਹੋਈਏ, ਕਿਉਂਕਿ ਸਾਬਤ ਸੂਰਤ ਦਸਤਾਰ ਸਿਰ ਆਪ। ਸਾਨੂੰ ਗੁਰੂ ਗੋਬਿੰਦ ਸਿੰਘ ਨੇ ਕੌਮ ਬਖਸ਼ੀ ਹੈ, ਕੌਮ ਬਣਾਈ ਹੈ। ਸਾਡਾ ਜੋ ਸਾਡੀ ਸੂਰਤ ਹੈ ਆਪਣੀ ਉਹਨਾਂ ਵਰਗੀ ਹੋਵੇ, ਆਪਾਂ ਦਸਤਾਰਾਂ ਸਜਾਈਏ, ਗੁਰੂ ਦੇ ਸਿੰਘ ਬਣੀਏ, ਅੰਮ੍ਰਿਤ ਛਕੀਏ, ਗੁਰੂ ਨਾਲ ਲੱਗੀਏ। ਸੋ ਇਹੀ ਬੇਨਤੀ ਹੈ, ਕਿਉਂਕਿ ਜੋ ਇਹੋ ਜਿਹੇ ਸਮਾਗਮ ਹੁੰਦੇ ਹਨ, ਉਹਨਾਂ ਦੇ ਖਰਚਾ ਬਹੁਤ ਜ਼ਿਆਦਾ ਹੁੰਦਾ ਹੈ, ਪਰ ਜੇਕਰ ਆਪਾਂ ਇੰਨਾ ਖਰਚਾ ਕਰਕੇ ਵੀ ਜੋ ਗੁਰੂ ਦੀ ਅਸਲੀ ਸਿੱਖਿਆ ਹੈ ਉਹ ਤੇ ਨਾ ਚੱਲੀਏ, ਮੇਰੇ ਖਿਆਲ 'ਚ ਆਪਣਾ ਇਹ ਪੈਸਾ ਵਿਅਰਥ ਚਲਾ ਜਾਂਦਾ। ਸੋ ਬੇਨਤੀ ਹੈ ਵੀ ਅਗਲੇ ਸਾਲ ਆਪਾਂ ਆਪਣੇ ਜੋ ਕੇਸਾਂ ਦੀ ਬੇਅਦਬੀ ਕਰਦੇ ਹਾਂ, ਕਦਰ ਕਰਦੇ ਹਾਂ, ਪਰਮਾਤਮਾ ਜੀ, ਗੁਰੂ ਜੀ ਰਹਿਮਤ ਕਰਨ, ਸਾਨੂੰ ਕੇਸਾਧਾਰੀ ਬਣਾਉਣ ਅਤੇ ਗੁਰੂ ਆਪਣੇ ਲੜ ਆਪ ਲਾ ਲਵੇ। ਸੋ ਹੁਣ ਅੰਤਮ ਜੋ ਕਵਿਤਾ ਹੈ ਇਸ ਪੜਾਅ ਦੀ, ਸੋ ਮੈਂ ਬੇਨਤੀ ਕਰਦਾ ਕਵੀਸ਼ਰੀ ਜਥੇ ਨੂੰ ਕਿ ਉਹ ਇੱਥੇ ਆਪਣੀ ਇੱਕ ਕਵਿਤਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਜੋ ਵੀ ਬੱਚਾ ਬੱਚੀ ਨੇ ਕਵਿਤਾ ਸੁਣਾਉਣੀ ਹੈ, ਉਹ ਗੁਰੂ ਘਰ ਆਪਾਂ ਨੂੰ ਮੌਕਾ ਦੇਵਾਂਗੇ। ਆਓ ਜੀ।
ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸਬਦ ਗਾਵਣ ਆਈਆਂ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਤੂੰ ਕਿਉ ਮਨਹੁ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਹਿਬਾ ਕਿਆ ਨਹੀਂ ਕਰਦੇ।
ਤੇਰੇ ਸਭ ਕੁਛ ਹੈ ਜਿਸੇ ਤਾਰੇਗੇ ਧਰਤੀ ਜੇ ਸਤਿਗੁਰ ਤਾਰੇਗੇ।
ਤਾਰੇਗੇ ਤਾਰੇਗੇ ਧਰਤੀ ਜੇ ਸਤਿਗੁਰ ਤਾਰੇਂਗੇ, ਤਾਰੇਂਗੇ ਤਾਰੇਂਗੇ ਧਰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਓ, ਇੱਕੋ ਹੀ ਕਵਿਤਾ ਕਹਿਣੀ ਆ ਮੈਂ ਇੱਥੇ, ਤੇ ਇਹ ਕਵਿਤਾ ਸੱਚੇ ਪਾਤਸ਼ਾਹ ਦੀ ਤੇ ਸੰਗਤ ਦੀ ਕਿਰਪਾ ਹੋਈ ਹੈ ਜੋ ਮੈਂ ਲਿਖੀ ਹੈ ਕਲਮ ਨਾਲ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ।
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਗੁਰ ਭੁੱਖਾ ਸਭ ਗਵਾਈਆਂ।
ਹਰ ਥਾਂ ਸੁਖ ਮਨ ਆਏ ਵਸਿਆ, ਬਿਨ ਡਿਠਾ ਸਭ ਖੁਦਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਨਿਰਤੀਆਂ, ਅਜੇ ਕਲਾ ਜਿਤ ਕਰਤਾਰੀਆਂ।
ਪੰਜ ਦੂਤ ਤੁਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ, ਤੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗੀਓ, ਸਗਲ ਮਨੋਰਥ ਪੂਰੇ।
ਬ੍ਰਹਮ ਪਾਇਆ ਉਤਰੇ ਸਭ ਨਾਨਕ ਤੇ ਮੁਖੀ ਊਜਲ ਕੋਟੀ ਸੁਰਤੀ ਨਾਲ।
ਜਿਨੀ ਨਾਮ ਧਿਆਇਆ।
ਪ੍ਰੇਮ ਸਤ ਗੋਪਾਲ, ਨਾਨਕ ਤੇ ਮੁਖੀ ਊਜਲ ਕੋਟੀ ਸੁਰਤੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।